अकाली दल और BJP का ਕਿਹੜੇ किस मुंह से होने जा रहा है? किस नहीं, सुनील जाखड़ तो कह रहे हैं, सुनील कौन सी पार्टी आजकल? अच्छा, वो BJP में है। नहीं, किस मुंह से होने जा रहा है? वही किसानों की समस्याएं वही खड़ी हैं, तो किस मुंह से जाएंगे गांव में अकाली दल वाले BJP के साथ समझौता करके वोट मांगने के लिए? पहले 3 महीने उन्हीं बिलों की तारीफ, ਉਹਨਾਂ ਬਿੱਲਾਂ ਦੀ ਤਾਰੀਫ ਕਰਦੇ ਰਹੇ ਤੇ ਹੁਣ ਬਾਅਦ ਚ ਜਦੋਂ ਪਤਾ ਲੱਗਿਆ ਵੀ ਕਿਸਾਨਾਂ ਦਾ ਸੰਘਰਸ਼ ਵੱਡਾ ਹੋ ਗਿਆ, ਹਟ ਗਏ। ਹੁਣ ਕਹਿੰਦੇ 9 ਮਾਸ ਦਾ ਰਿਸ਼ਤਾ ये नौ। आपको लगता है कि ये गठबंधन होने जा रहा है, गठबंधन कभी टूटे नहीं था, थोड़ी देर के लिए अलग हुए थे, लेकिन 0 गुना 0 equal to 0। 829 Aam Aadmi clinic ਹੋ ਗਏ, ਜਿਨ੍ਹਾਂ 'ਚ ਜਿਹੜੇ ਪਹਿਲਾਂ 664 ਸੀਗੇ, ਉਹਨਾਂ 'ਚ ਕੁਝ ਦਿਨ ਪਹਿਲਾਂ ਤੱਕ 1 ਕਰੋੜ ਤੋਂ ਉੱਪਰ ਦੀ ਫੁੱਟਫਾਲ, 1 ਕਰੋੜ ਤੋਂ ਜ਼ਿਆਦਾ ਬੰਦਾ ਆ ਕੇ ਦਵਾਈਆਂ ਲੈ ਕੇ ਜਾਂ ਤਾਂ ਠੀਕ ਹੋ ਗਿਆ ਜਾਂ ਫਿਰ ਉਹਨੂੰ ਵੱਡੇ ਹਸਪਤਾਲ ਜਾਣ ਦੀ ਲੋੜ ਨਹੀਂ ਪਈ। 80 ਤੋਂ ਵੱਧ ਕਿਸਮ ਦੀਆਂ ਦਵਾਈਆਂ ਇੱਥੇ ਪਈਆਂ ਨੇ, ਹੁਣੇ ਪੁੱਛ ਕੇ ਆਇਆ। ਡਾਕਟਰ ਚੈੱਕਅਪ ਕਰਕੇ ਤੁਹਾਨੂੰ ਦੱਸ ਦਿੰਦਾ ਕਿ ਕੀ ਕੀ ਦਵਾਈਆਂ ਦੀ ਲੋੜ ਹੈ, ਇੱਥੋਂ ਹੀ ਦਵਾਈਆਂ ਮਿਲਣਗੀਆਂ। ਇੱਕ ਪੇਸ਼ੈਂਟ ਉੱਥੇ ਬੈਠੇ ਸੀ, ਉਹ ਕਹਿੰਦੇ ਪਹਿਲਾਂ ਸਾਨੂੰ ਦਾਨਿਸ਼ਮੰਦਾ ਬਸਤੀ ਜਾਣਾ ਪੈਂਦਾ ਸੀ, ਹੁਣ ਸਾਡੇ ਘਰ ਦੇ ਨੇੜੇ ਖੁੱਲ ਗਿਆ। ਸੋ ਹਰ ਛੋਟੀ ਜਿਹੀ ਬਿਮਾਰੀ ਵਾਸਤੇ ਵੱਡੀਆਂ ਵੱਡੀਆਂ ਲਾਈਨਾਂ 'ਚ ਲੱਗਣਾ ਪੈਂਦਾ ਸੀ। ਉੱਥੇ ਦੇ ਜਿਹੜੇ ਜਿਹੜੇ ਵੱਡੇ ਡਾਕਟਰ ਨੇ ਸਿਵਲ ਹਸਪੀਟਲ ਦੇ ਜਾਂ ਡਿਸਪੈਂਸਰੀ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਟਾਈਮ ਮਿਲ ਜੂਗਾ ਮਰੀਜ਼, ਕਿਉਂਕਿ ਘੱਟ ਮਰੀਜ਼ ਆਉਣਗੇ ਤਾਂ ਇੱਕ ਮਰੀਜ਼ ਤੇ ਜ਼ਿਆਦਾ ਟਾਈਮ ਲਾ ਸਕਣਗੇ। ਖਰਾਬ ਮੌਸਮ ਦੇ ਬਾਵਜੂਦ ਵੀ ਅੱਜ ਅਰਵਿੰਦ ਕੇਜਰੀਵਾਲ ਜੀ ਦਾ ਪੰਜਾਬ 'ਚ ਸਵਾਗਤ ਕਰਦੇ ਹਾਂ ਕਿ ਉਹ ਆਪਣਾ ਇੱਕ ਛੋਟਾ ਜਿਹਾ ਬੀਜ ਜਿਹੜਾ ਉਹਨਾਂ ਨੇ ਬੀਜਿਆ ਸੀ ਦਿੱਲੀ ਦੇ ਵਿੱਚ, ਉਹ ਪੰਜਾਬ ਦੇ ਵਿੱਚ ਕਿਵੇਂ ਇੱਕ ਬੂਟਾ ਬਣ ਕੇ ਫਲ ਦੇ ਰਿਹਾ, ਛਾਂ ਦੇ ਰਿਹਾ। ਤੇ ਦਿੱਲੀ 'ਚ ਹਾਲਾਂਕਿ ਇਹਨਾਂ ਕੋਲ ਜਗ੍ਹਾ ਦੀ ਕਮੀ ਹੈ, ਪੋਰਟੇਬਲ ਬਣਾਉਣੇ ਪੈ ਰਹੇ ਨੇ, ਪਰ ਸਾਡੇ ਕੋਲ ਜਗ੍ਹਾ ਦੀ ਕੋਈ ਕਮੀ ਨਹੀਂ ਤੇ ਅਸੀਂ ਸ਼ਾਨਦਾਰ ਜਿਹੜੇ ਆਮ ਆਦਮੀ ਕਲੀਨਿਕ ਬਣਾ ਰਹੇ ਹਾਂ। ਨਾਲ ਦੀ ਨਾਲ ਹਸਪਤਾਲ ਵੀ ਅਪਡੇਟ ਹੋ ਰਹੇ। ਔਰ ਸਰ, 26 ਜਨਵਰੀ ਤੋਂ ਇਹ ਅਨਾਉਂਸਮੈਂਟ ਤੁਹਾਡੀ ਜਿਵੇਂ ਡਾਇਰੈਕਸ਼ਨ ਹੋਈ ਸੀ ਕਿ ਤੁਸੀਂ ਦਿੱਲੀ ਦੇ ਵਿੱਚ ਕੀਤਾ ਹੋਇਆ, ਕੋਈ ਵੀ ਦਵਾਈ ਪੰਜਾਬ ਦੇ ਵਿੱਚ ਐਸਐਮਓਜ਼, ਸੀਐਮਓਜ਼ ਨੂੰ ਲਿਖਤਾ ਆਰਡਰ ਦੇਤੇ ਕਿ ਤਹਿਸੀਲ ਹਸਪਤਾਲ ਹੋਵੇ ਚਾਹੇ ਸਿਵਲ ਹਸਪਤਾਲ ਹੋਵੇ, ਕੋਈ ਵੀ ਦਵਾਈ ਇਹੋ ਜਿਹੀ ਨਹੀਂ ਹੋਊਗੀ ਜਿਹੜੀ ਡਾਕਟਰ ਬਾਹਰੋਂ ਲਿਖੂਗਾ ਕਿ ਬਾਹਰੋਂ ਲੈ ਕੇ ਆ। ਜੇ ਉਹ ਦਵਾਈ ਬਾਹਰੋਂ ਲੈ ਕੇ ਆਉਣੀ ਪੈ ਰਹੀ ਹੈ, ਹਸਪੀਟਲ 'ਚ ਹੈ ਨਹੀਂ ਸਟੋਰ 'ਚ, ਤਾਂ ਡਾਕਟਰ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਬਾਹਰ। ਉੱਥੇ ਹੀ ਐਕਸਰੇ, ਉੱਥੇ ਹੀ ਅਲਟਰਾਸਾਊਂਡ ਦੀਆਂ ਮਸ਼ੀਨਾਂ ਲੱਗੀਆਂ। ਜੇ ਕਿਸੇ ਹਸਪੀਟਲ 'ਚ ਐਕਸਰੇ ਨਹੀਂ ਹੈਗੀ ਮਸ਼ੀਨ ਜਾਂ ਅਲਟਰਾਸਾਊਂਡ ਦੀ, ਤਾਂ ਅਸੀਂ ਪ੍ਰਾਈਵੇਟ ਕਲੀਨਿਕ ਜਿਹੜੇ ਨੇ ਉਹਨਾਂ ਨਾਲ ਟਾਈ ਅਪ ਕਰ ਲਿਆ, ਉਹ ਕਰਕੇ ਦੇਣਗੇ ਐਕਸਰੇ, ਸਰਕਾਰ ਉਹਦਾ ਪੈਸਾ ਦੇਊਗੀ, ਲੇਕਿਨ ਪੇਸ਼ੈਂਟ ਦਾ ਕੋਈ ਪੈਸਾ ਨਹੀਂ ਲੱਗੂਗਾ। ਸੋ ਹੈਲਥ ਦੇ ਮਾਮਲੇ ਜੋ ਕ੍ਰਾਂਤੀ ਰਾਮਲੀਲਾ ਗਰਾਊਂਡ ਚੋਂ ਸ਼ੁਰੂ ਹੋਈ ਸੀ, ਉਹ ਅੱਜ ਜਲੰਧਰ ਦੇ ਇਹ ਛੋਟੇ ਛੋਟੇ ਕਸਬਿਆਂ 'ਚ ਤੇ ਬਸਤੀਆਂ 'ਚ ਪਹੁੰਚ ਗਈ। ਆਉਣ ਵਾਲੇ ਦਿਨਾਂ 'ਚ ਹੋਰ ਵੀ ਬਣਦੇ ਰਹਿਣਗੇ, ਕਿਉਂਕਿ ਇਹ ਤਾਂ ਸਿਲਸਿਲਾ ਨਿਰੰਤਰ ਚਾਲੂ ਰਹੂਗਾ, ਜਾਰੀ ਰਹੂਗਾ। ਤੇ ਨਾਲ ਨਾਲ ਜਲੰਧਰ ਦੇ ਲੋਕ ਜਿਨ੍ਹਾਂ ਨੇ ਸਾਡੇ ਤੇ ਯਕੀਨ ਕੀਤਾ, ਹਜੇ ਇੱਕ ਸਾਲ ਵੀ ਨਹੀਂ ਹੋਇਆ ਜਦੋਂ ਬਾਈ ਇਲੈਕਸ਼ਨ ਸੀ, ਤਾਂ ਅਸੀਂ ਵਾਅਦਾ ਕੀਤਾ ਸੀ ਕਿ ਇੱਕ ਮੌਕਾ ਦੇ ਕੇ ਦੇਖੋ, ਔਰ ਉਹ ਵੀ ਇੱਕ ਸਾਲ ਤੋਂ ਘੱਟ ਸਮੇਂ ਲਈ। ਤਾਂ ਅਸੀਂ ਤੁਹਾਨੂੰ ਇੱਕ ਸਾਲ ਤੋਂ ਘੱਟ ਸਮੇਂ 'ਚ ਇੰਨਾ ਕੁਝ ਕਰਕੇ ਦਿਖਾ ਦਾਂਗੇ ਕਿ ਅਗਲੀ ਵਾਰ ਹੱਥ ਬੰਨ੍ਹ ਕੇ ਫੋਟੋ ਨਹੀਂ ਖਿਚਾਉਣੀ ਪਊਗੀ। ਸੋ ਚਾਹੇ ਆਦਮਪੁਰ ਵਾਲੀ ਰੋਡ ਹੋਵੇ, ਚਾਹੇ ਆਦਮਪੁਰ ਵਾਲਾ ਓਵਰਬ੍ਰਿਜ ਹੋਵੇ, ਚਾਹੇ ਜੰਡਿਆਲੇ ਵਾਲੀ ਰੋਡ ਹੋਵੇ ਬੜਾ ਪਿੰਡ ਤੱਕ, ਚਾਹੇ ਨਕੋਦਰ ਦੇ ਵਿੱਚ ਜੱਚਾ ਬੱਚਾ ਹਸਪੀਟਲ, ਤੇ ਚਾਹੇ ਇੱਥੋਂ ਦੇ ਜਲੰਧਰ ਸ਼ਹਿਰ ਦੇ ਸੀਵਰੇਜ ਤੇ ਪਾਰਕਾਂ ਦਾ ਪੈਸਾ ਹੋਵੇ, 283 ਕਰੋੜ ਰੁਪਈਆ ਜਾਰੀ ਕਰ ਚੁੱਕੇ ਹਾਂ। ਔਰ ਇੱਕ ਇੱਕ ਪੈਸੇ ਦਾ ਹਿਸਾਬ ਲੈਂਦੇ ਹਾਂ ਅਸੀਂ। ਇੱਦਾਂ ਨਹੀਂ ਕਿ 283 ਕਰੋੜ ਜਾਰੀ ਕਰਤਾ, ਧੰਨਵਾਦ ਜੀ, ਤਾੜੀਆਂ ਵੱਜ ਗਈਆਂ। ਨੋ, ਅਸੀਂ ਹਰ ਰੋਜ਼ ਅਫਸਰਾਂ ਤੋਂ ਫੀਡਬੈਕ ਲੈਂਦੇ ਹਾਂ, ਅੱਜ ਕੀ ਹੋਇਆ, ਅੱਜ ਕੀ ਬਣ ਗਿਆ, ਕੁਆਲਿਟੀ ਕਿਹੜੀ ਹੈ, ਕੁਆਲਿਟੀ ਤਾਂ ਨਹੀਂ ਮਾੜੀ, ਕਿਉਂਕਿ ਜਲੰਧਰ ਮੀਡੀਆ ਰਾਜਧਾਨੀ ਹੈ। ਇੱਥੇ ਕੋਈ ਗੱਲ ਲੁਕਦੀ ਨਹੀਂ, ਇੱਥੇ ਕੋਈ ਗੱਲ ਛੁਪ ਨਹੀਂ ਸਕਦੀ ਕਿ ਕੋਈ ਘਪਲਾ ਕਰ ਗਿਆ ਜਾਂ ਕੋਈ ਅੰਡਰ ਦਾ ਟੇਬਲ, ਕਿਉਂਕਿ ਮੀਡੀਆ ਦੀ ਅੱਖ ਜਿਹੜੀ ਆ, ਬਾਜ ਅੱਖ ਇੱਥੇ ਜਲੰਧਰ ਦੇ ਵਿੱਚ ਰਹਿੰਦੀ ਹੈ। ਸੋ ਅਸੀਂ ਖੁਸ਼ ਹਾਂ ਇਸ ਗੱਲ ਤੋਂ। ਸਾਡੇ ਰਾਜ ਸਭਾ ਦੇ ਐਮਪੀ ਇੱਥੋਂ ਨੇ ਦੋ, ਹਰਭਜਨ ਸਿੰਘ ਜੀ ਮਿੱਤਲ ਸਾਹਿਬ, ਤੇ ਤੀਜੇ ਨਾਲ ਜਲੰਧਰ ਤੋਂ ਹੀ ਲਾਓ ਉਹਨਾਂ ਨੂੰ ਸੀਚੇਵਾਲ ਸਾਹਿਬ, ਤੇ ਚੌਥੇ ਸਾਡੇ ਸੁਸ਼ੀਲ ਰਿੰਕੂ ਜੀ। ਚਾਰ ਐਮਪੀ ਲਗਭਗ ਇੱਕੋ ਸ਼ਹਿਰ ਦੇ ਨੇ। ਤਾਂ ਜਿੰਨਾ ਵੀ ਪੈਸਾ ਉੱਥੋਂ ਆਉਂਦਾ ਹੈ, 5 ਕਰੋੜ ਰੁਪਇਆ ਪਰ ਈਅਰ, ਉਹ ਵੀ ਇੱਥੇ ਲੱਗਦਾ ਹੈ। ਸਾਡੇ ਸਾਰੇ ਐਮਐਲਏ ਸਾਹਿਬਾਨ ਜਿੰਨੇ ਵੀ ਜਲੰਧਰ ਸ਼ਹਿਰ ਦੇ ਜਾਂ ਆਲੇ ਦੁਆਲੇ ਦੇ ਨੇ, ਤੇ ਉਹਨਾਂ ਦਾ ਵੀ ਜਿੰਨਾ ਪੈਸਾ ਆਊਗਾ, ਉਹ ਪੈਸਾ ਪਬਲਿਕ ਤੇ ਲੱਗਦਾ ਹੈ। ਹੁਣ ਬਸ ਇੱਕੋ ਹੀ ਰਿਕੁਐਸਟ ਕਰਨ ਆਏ ਹਾਂ ਅਸੀਂ ਕਿ ਜੇ 13-0 ਹੋ ਗਿਆ ਇਸ ਵਾਰ, ਤੇ ਇਸ ਵਾਰ 10 10 ਸਾਡੇ ਪਹਿਲਾਂ ਹੀ ਨੇ ਜਿਹੜਾ ਰਾਜ ਸਭਾ 'ਚ, ਤੇ ਦਿੱਲੀ ਤੋਂ ਆ ਜਾਣਗੇ, ਹਰਿਆਣੇ ਤੋਂ, ਗੁਜਰਾਤ ਤੋਂ, ਤਾਂ ਜੇ ਸਾਡੇ ਉੱਥੇ 25, 20 25 ਉੱਥੇ ਸਾਡੇ ਬੰਦੇ ਹੋਏ ਤੇ 10 ਰਾਜ ਸਭਾ ਵਾਲੇ ਵਿੱਚ ਮਿਕਸ ਕਰਕੇ, ਤਾਂ ਕੋਈ ਵੀ ਇਹੋ ਜਿਹਾ ਪੈਸਾ, ਇੱਕ ਪੈਸਾ ਕਿਸੇ ਸਕੀਮ ਦਾ ਨਹੀਂ ਹੋਊਗਾ ਜਿਹੜਾ ਸੈਂਟਰ ਸਰਕਾਰ ਬਾਇਸਡ ਹੋ ਕੇ ਰੋਕ ਸਕੇ, ਕਿਉਂਕਿ ਬਹੁਤ ਵੱਡੀ ਸਟਰੈਂਥ ਹੁੰਦੀ ਹੈ ਪਾਰਲੀਮੈਂਟ 'ਚ ਕਿ ਜਦੋਂ ਇੰਨੇ ਬੰਦੇ ਬੋਲਣ ਇਕੱਠੇ ਲਗਾਤਾਰ, ਤਾਂ ਸਰਕਾਰ ਤੇ ਦਬਾਅ ਪੈਂਦਾ। ਇਸ ਗੱਲ ਦੀ ਗਰੰਟੀ ਅਸੀਂ ਲੈਂਦੇ ਹਾਂ। ਇੱਕ ਇੱਕ ਪੈਸਾ, ਚਾਹੇ ਐਨਐਚਐਮ ਦਾ 800 ਕਰੋੜ ਰੁਪਇਆ ਰੋਕਿਆ ਹੋਇਆ, ਆਰਡੀਐਫ ਦਾ 5500 ਕਰੋੜ ਰੁਪਇਆ ਰੋਕਿਆ ਹੋਇਆ, ਸਾਡਾ ਟੋਟਲ 8000 ਕਰੋੜ ਦੇ ਨੇੜੇ ਤੇੜੇ ਪੈਸਾ ਰੋਕਿਆ ਹੋਇਆ, ਪਰ ਫਿਰ ਵੀ ਅਸੀਂ ਕਦੇ ਖਜ਼ਾਨਾ ਖਾਲੀ ਨਹੀਂ ਕਹਿੰਦੇ। ਆਉਣ ਵਾਲੇ ਦਿਨਾਂ 'ਚ ਬਜਟ ਆਊਗਾ, ਤੁਸੀਂ ਦੇਖੋਗੇ ਕਿ ਸ਼ਾਨਦਾਰ ਬਜਟ ਪੇਸ਼ ਕਰਾਂਗੇ, ਕਿਉਂਕਿ ਅਸੀਂ 2 ਸਾਲ ਦੇ ਵਿੱਚ ਇਮਾਨਦਾਰੀ ਨਾਲ ਕੰਮ ਕੀਤਾ। ਸਾਡੀ ਪਾਰਟੀ ਦਾ, ਸਾਡੇ ਸੁਪਰੀਮੋ ਦਾ, ਅਰਵਿੰਦ ਕੇਜਰੀਵਾਲ ਜੀ ਦਾ ਇਹੀ ਕਹਿਣਾ ਹੈ ਕਿ ਪਾਰਦਰਸ਼ਤਾ ਨਾਲ ਕੰਮ ਕਰੋ। ਤਿੰਨ ਕੰਮ ਕਹਿ ਕੇ ਚਾਰ ਕਰੋਗੇ, ਲੋਕ ਸ਼ਾਬਾਸ਼ੀ ਦੇਣਗੇ ਵੱਧ ਕਰਤੇ। ਚਾਰ ਕਹਿ ਕੇ ਤਿੰਨ ਕਰੋਗੇ, ਲੋਕ ਕਹਿਣਗੇ ਕਮੀ ਰਹਿ ਗਈ। ਸੋ ਇਸ ਕਰਕੇ ਉਹ ਗੱਲ ਅਸੀਂ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋਈਏ।
ਔਰ ਜਿਹੜੀ ਕਰ ਸਕਦੇ ਆ ਉਹਨੂੰ ਕਹਿੰਦੇ ਆ, ਤੇ ਉਹੀ ਕਹਿੰਦੇ ਆ ਜਿਹੜੀ ਕਰ ਸਕਦੇ ਆ। ਸੋ ਇਸ ਕਰਕੇ ਅੱਜ ਆਮ ਆਦਮੀ ਕਲੀਨਿਕ ਦਾ ਉਦਘਾਟਨ ਹੋਇਆ ਸ਼ਾਨਦਾਰ। ਇਸ ਤਰ੍ਹਾਂ ਦੇ ਬਹੁਤ ਸਾਰੇ ਤੁਹਾਨੂੰ ਗਲੀਆਂ 'ਚ ਹਰ ਅਸੀਂ ਚਾਹੁੰਦੇ ਹਾਂ ਕਿ ਘਰੋਂ ਨਿਕਲੋ, ਖੱਬੇ ਪਾਸੇ 50 ਮੀਟਰ ਤੇ ਜਾਂ 100 ਮੀਟਰ ਤੇ ਜਾਂ ਸੱਜੇ ਪਾਸੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਹਸਪੀਟਲ ਹੋਵੇ, ਜਿੱਥੇ ਜਾ ਕੇ ਤੁਸੀਂ ਦਵਾਈਆਂ ਲੈ ਕੇ, ਜੇ ਕੋਈ ਟੈਸਟ ਵੀ ਕਰਾਉਣੇ ਨੇ, ਬਲੱਡ ਟੈਸਟ ਇੱਥੇ ਹੋਊਗਾ, ਲੈਬੋਰਟਰੀ ਚੋਂ ਰਿਪੋਰਟ ਆਊਗੀ, ਅਗਲੇ ਦਿਨ ਤੁਹਾਨੂੰ ਫੋਨ ਕਰਕੇ ਬੁਲਾ ਲਿਆ ਜਾਊਗਾ। ਤੇ ਨਾਲ ਦੀ ਨਾਲ ਇੱਕ ਫਾਇਦਾ CM ਸਾਹਿਬ ਇਹ ਵੀ ਹੋ ਰਿਹਾ ਸਾਨੂੰ ਕਿ ਸਾਡੇ ਕੋਲੇ ਸਾਰੇ ਪੰਜਾਬ ਦਾ ਡਾਟਾ ਆ ਰਿਹਾ ਹੈਲਥ ਦਾ, ਕਿ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ, ਹੈਪੇਟਾਈਟਸ ਸੀ ਦੇ ਕਿੰਨੇ ਮਰੀਜ਼ ਆ ਰਹੇ ਨੇ, ਕਿਹੜੇ ਇਲਾਕੇ 'ਚ ਆ ਰਹੇ ਨੇ, ਹਾਈਪਰਟੈਂਸ਼ਨ ਦੇ ਕਿੰਨੇ ਆ ਰਹੇ ਨੇ, ਬਲੱਡ ਸ਼ੂਗਰ ਦੇ ਕਿੰਨੇ ਆ ਰਹੇ ਨੇ, ਬੱਚਿਆਂ 'ਚ ਕਿਹੜੀ ਬਿਮਾਰੀ ਜ਼ਿਆਦਾ, ਕਿਹੜੇ ਇਲਾਕੇ 'ਚ ਜ਼ਿਆਦਾ ਹੈ। ਤਾਂ ਅਸੀਂ ਉਹਦੇ ਨਾਲ ਕੀ ਹੁੰਦਾ ਕਿ ਅਸੀਂ ਉਸ ਇਲਾਕੇ 'ਚ ਸਪੈਸ਼ਲਿਸਟ ਡਾਕਟਰ ਜਾਂ ਹਸਪੀਟਲ ਬਾਰੇ ਵੀ ਸੋਚ ਸਕਦੇ ਹਾਂ ਕਿ ਇਸ ਇਲਾਕੇ 'ਚ ਇਹ ਬਿਮਾਰੀ ਜ਼ਿਆਦਾ ਹੈ। ਜਿਵੇਂ ਫਾਜ਼ਿਲਕਾ ਦਾ ਏਰੀਆ ਹੈ, ਉੱਥੇ ਪਾਣੀ ਦਾ ਜਿਹੜਾ ਪ੍ਰੋਬਲਮ ਹੈ, ਹੈਵੀ ਮੈਟਲਸ ਨੇ ਪਾਣੀ ਦੇ ਵਿੱਚ, ਆਰਸੈਨਿਕ ਨੇ, ਉੱਥੇ ਬੱਚਿਆਂ ਨਾਲ ਸੰਬੰਧਿਤ ਬਹੁਤ ਸਾਰੀਆਂ ਬਿਮਾਰੀਆਂ ਨੇ। ਮੈਂ ਜਦੋਂ ਕਲਾਕਾਰ ਦੇ ਤੌਰ ਤੇ ਵੀ ਸੀ, ਮੈਂ ਰਾਜਨੀਤੀ ਸੀ, ਮੈਂ ਉਦੋਂ ਵੀ ਗਿਆ ਸੀ। ਦੋਨਾ ਨਾਨਕਾ, ਤੇਜਾ ਰੇਲਾ, ਝੰਗੜ ਭੈਣੀ, ਮਹਾਤਮ ਨਗਰ, ਉਹ ਪਿੰਡ ਨੇ। ਉੱਥੇ ਜੰਮਦੇ ਬੱਚਿਆਂ ਦੇ ਲਗਭਗ ਸਫੈਦ ਵਾਲ ਹੋ ਜਾਂਦੇ ਨੇ। ਉੱਥੇ ਲੂਲੇ ਲੰਗੜੇ ਬੱਚੇ ਪੈਦਾ ਹੋਣ ਲੱਗ ਗਏ। ਉੱਥੇ ਚਾਈਲਡਲੈਸ ਕਪਲ ਦੀ ਗਿਣਤੀ ਬਹੁਤ ਵੱਧ ਗਈ। ਪਾਣੀ ਬਹੁਤ ਜ਼ਿਆਦਾ ਖਰਾਬ ਹੈ। ਸੋ ਅਸੀਂ ਉੱਥੇ ਪਾਣੀ ਦਾ ਵੀ ਹੱਲ ਕਰ ਰਹੇ ਹਾਂ। ਪਹਿਲਾਂ ਜੜ ਖਤਮ ਕਰ ਰਹੇ ਹਾਂ, ਜਿਹਦੇ ਕਰਕੇ ਨਾਲ ਨਾਲ ਉੱਥੇ ਹਸਪੀਟਲ ਵੀ ਉਸ ਤਰ੍ਹਾਂ ਦੇ ਅਸੀਂ ਖੋਲਾਂਗੇ ਤਾਂ ਕਿ ਕੋਈ ਵੀ ਪੰਜਾਬ ਦਾ ਇਲਾਕਾ ਇਹ ਨਾ ਸਮਝੇ ਮੈਂ ਟੇਲ ਤੇ ਹਾਂ ਜਾਂ ਮੈਂ ਬੈਕਵਰਡ ਹਾਂ ਜਾਂ ਮੈਂ ਪਛੜਿਆ ਹੋਇਆ। ਸੋ ਹੈਲਥ, ਐਜੂਕੇਸ਼ਨ, ਬਿਜਲੀ। ਤੇ ਕੱਲ ਨੂੰ ਇੱਕ ਸ਼ਾਨਦਾਰ ਹੋਰ ਸ਼ੁਰੂਆਤ ਹੋ ਰਹੀ ਹੈ। ਕੱਲ ਨੂੰ ਸਾਡੇ ਸਕੂਲ ਆਫ ਐਮੀਨੈਂਸ ਵੀ ਸਾਨੂੰ ਜਿਹੜੇ ਨੇ ਉਹ ਕੱਲ ਨੂੰ ਸਕੂਲ ਆਫ ਐਮੀਨੈਂਸ ਦਾ ਵੀ ਉਦਘਾਟਨ ਹੈ ਲੁਧਿਆਣੇ 'ਚ, ਇੰਦਰਾਪੁਰੀ 'ਚ, ਬਿਲਕੁਲ ਗਰੀਬ ਬਸਤੀ ਹੈ ਇੰਦਰਾਪੁਰੀ, ਉੱਥੇ ਉਦਘਾਟਨ ਹੋ ਰਿਹਾ। ਔਰ ਪੰਜਾਬ ਦਾ ਪਹਿਲਾ ਸਕੂਲ ਹੈ ਜਿਹਦੇ ਵਿੱਚ ਪ੍ਰਾਈਵੇਟ 'ਚ ਵੀ ਨਹੀਂ ਸ਼ਾਇਦ ਇੱਦਾਂ ਦਾ ਹੋਣਾ ਕਿ ਜਿਹਦੇ ਵਿੱਚ ਸਵਿਮਿੰਗ ਪੂਲ ਹੈ। ਔਰ ਉਹ ਸਵਿਮਿੰਗ ਪੂਲ ਇਕੱਲਾ ਨਹਾਉਣ ਵਾਸਤੇ ਜਾਂ ਫਨ ਵਾਸਤੇ ਨਹੀਂ, ਉਹ ਸਵਿਮਿੰਗ ਦੀਆਂ ਕਲਾਸਾਂ ਲਾਉਣ ਵਾਸਤੇ ਉਹ 'ਚ ਲੇਨਸ ਬਣਾਈਆਂ ਗਈਆਂ ਨੇ। ਸੋ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਤਰੱਕੀ ਦੇ ਕੰਮ ਹੋਣਗੇ। ਉਹ ਤਾਂ ਹੋਣਗੇ ਜੇ ਪਬਲਿਕ ਸਾਡੇ ਤੇ ਵਿਸ਼ਵਾਸ ਕਰ ਰਹੀ ਹੈ, ਅਸੀਂ ਤਾਂ ਕਰ ਰਹੇ ਹਾਂ। ਸਾਨੂੰ ਵੀ ਹੌਸਲਾ ਉਦੋਂ ਹੀ ਹੁੰਦਾ ਜਦੋਂ ਲੋਕ ਸਾਡੇ ਤੇ ਵਿਸ਼ਵਾਸ ਕਰ ਰਹੇ ਨੇ। ਔਰ ਜਿਸ ਤਰੀਕੇ ਦਾ ਪਿਆਰ ਮਿਲ ਰਿਹਾ ਹੈ, ਆਉਣ ਵਾਲੇ ਦਿਨਾਂ 'ਚ ਵੀ ਜਿਸ ਤਰੀਕੇ ਦਾ ਲੋਕ ਕਹਿ ਰਹੇ ਨੇ ਕਿ ਭਰਤੀਆਂ ਹੋ ਰਹੇ ਨੇ, ਹਰ ਰੋਜ਼ ਨੌਕਰੀਆਂ ਮਿਲ ਰਹੀਆਂ ਨੇ, ਹਰ ਰੋਜ਼ ਕੋਈ ਨਾ ਕੋਈ ਖੁਸ਼ੀ ਦਾ ਸਮਾਗਮ ਹੁੰਦਾ ਹੈ। ਪੁਲਿਸ ਨੂੰ ਅਸੀਂ ਅਪਡੇਟ ਕਰ ਰਹੇ ਹਾਂ, ਉਹਨਾਂ ਨੂੰ SHO ਨੂੰ ਪਹਿਲੀ ਵਾਰ ਹੋਇਆ ਕਿ SHO ਨੂੰ ਨਵੀਆਂ ਗੱਡੀਆਂ ਮਿਲੀਆਂ, ਨਹੀਂ ਤਾਂ ਜਿਹੜੀਆਂ SHO ਕੋਲ ਗੱਡੀਆਂ ਆਉਂਦੀਆਂ ਧੱਕਾ ਸਟਾਰਟ ਹੁੰਦੀਆਂ, ਉਹ ਜਮਾਂ ਬਿਲਕੁਲ ਜਦੋਂ ਖਟਾਰਾ ਹੋ ਜਾਂਦੀਆਂ ਸੀ ਉਦੋਂ SHO ਕੋਲੇ ਆਉਂਦੀਆਂ ਸੀ। ਪਰ ਅਸੀਂ ਥੱਲੋਂ ਸ਼ੁਰੂ ਕੀਤਾ ਕਿ ਨਵੀਆਂ ਗੱਡੀਆਂ ਪਹਿਲਾਂ SHO ਨੂੰ ਦਿਓ, ਜਿਨ੍ਹਾਂ ਨੇ ਚੇਜ਼ ਕਰਨਾ ਹੈ, ਜਿਨ੍ਹਾਂ ਨੇ ਸਮਗਲਰ ਫੜਨੇ ਨੇ, ਜਿਨ੍ਹਾਂ ਨੇ ਜਿਹੜੇ ਬੈਡ ਐਲੀਮੈਂਟਸ ਨੇ ਉਹਨਾਂ ਦਾ ਪਿੱਛਾ ਕਰਨਾ ਹੈ। ਸੋ ਬਹੁਤ ਹੀ ਵਿਜ਼ਨ ਨਾਲ ਚੱਲ ਰਹੇ ਹਾਂ ਔਰ ਵਿਜ਼ਨ ਵੀ ਦਿੱਲੀ ਤੇ ਪੰਜਾਬ ਦਾ ਵਿਜ਼ਨ ਇਕੱਠਾ ਕਰ ਮਿਲਾ ਕੇ ਚੱਲਦੇ ਹਾਂ ਅਸੀਂ। ਦਿੱਲੀ ਨਾਲ ਨੌਲੇਜ ਸ਼ੇਅਰਿੰਗ ਐਗਰੀਮੈਂਟ ਹੈ। ਜੋ ਦਿੱਲੀ ਨੇ ਨੌਲੇਜ ਲਈ, ਜੋ ਦਿੱਲੀ ਨੇ ਤਜਰਬਾ ਕੀਤਾ, ਜੇ ਮਾੜਾ ਤਜਰਬਾ ਹੋਇਆ ਤਾਂ ਦਿੱਲੀ ਕਹਿੰਦੀ ਕਿ ਓਕੇ, ਇੱਥੇ ਮਾੜਾ ਹੋ ਗਿਆ, ਪੰਜਾਬ 'ਚ ਨਾ ਹੋਵੇ। ਸੋ ਅਸੀਂ ਉਸ ਤੋਂ ਵੀ ਬੈਟਰ ਜ਼ਿਆਦਾ ਕਰਦੇ ਹਾਂ। ਫਿਰ ਪਿਛਲੇ ਦਿਨੀ ਵੇਰਕਾ ਦਾ ਵੀ ਹੋਇਆ, ਬਹੁਤ ਵੱਡੀ ਖੁਸ਼ਖਬਰੀ ਦੇਣ ਲੱਗਿਆ ਕਿ ਵੇਰਕਾ ਜਿਹੜਾ ਸਾਡਾ ਦੁੱਧ ਹੈ ਜਾਂ ਵੇਰਕਾ ਦਾ ਘਿਓ, ਵੇਰਕਾ ਦੀਆਂ ਪਿੰਨੀਆਂ, ਵੇਰਕਾ ਦੀ ਖੀਰ, ਵੇਰਕਾ ਦਾ ਪਨੀਰ, ਹੁਣ ਦਿੱਲੀ ਦੇ ਵਿੱਚ 125 ਤੋਂ ਵੱਧ ਵੇਰਕਾ ਦੇ ਜਿਹੜੇ ਉਹ ਖੁੱਲਣਗੇ, ਜਿਹੜੇ ਵੇਰਕਾ ਦੇ ਜਿਹੜੇ ਬੂਥ ਜਿਹੜੇ ਨੇ ਉਹ ਖੁੱਲਣਗੇ। ਔਰ ਨਾਭਾ ਹਾਊਸ ਦੇ ਵਿੱਚ ਅਸੀਂ ਹੈੱਡ ਆਫਿਸ ਬਣਾਤਾ। ਔਰ ਦਿੱਲੀ ਸਰਕਾਰ ਨੇ MCD, ਕਿਉਂਕਿ ਦਿੱਲੀ ਆਮ ਆਦਮੀ ਪਾਰਟੀ ਕੋਲ ਹੀ ਹੈ, MCD ਨੇ ਇਹ ਲਿਖਤੀ ਰੂਪ ਦੇ ਵਿੱਚ ਇਹ ਇਜਾਜ਼ਤ ਦੇਤੀ ਕਿ ਤੁਸੀਂ 125, 100, 150 ਜਿੰਨੇ ਵੀ ਤੁਸੀਂ ਕਰਨਾ ਚਾਹੁੰਦੇ ਹੋ, ਪੰਜਾਬ ਦਾ ਦੁੱਧ ਜਿਹੜਾ ਉਹ ਦਿੱਲੀ ਦੇ ਚਾਹ ਦੇ ਕੱਪਾਂ ਦੇ ਵਿੱਚ ਔਰ ਪੰਜਾਬ ਦਾ ਦੁੱਧ ਜਿਹੜਾ ਉਹ ਪੰਜਾਬ ਦੀਆਂ ਪਿੰਨੀਆਂ, ਪੰਜਾਬ ਦਾ ਖੋਆ, ਪੰਜਾਬ ਦਾ ਪਨੀਰ ਉਹ ਦਿੱਲੀ ਦੇ ਵਿਆਹਾਂ, ਸ਼ਾਦੀਆਂ, ਸਮਾਗਮਾਂ 'ਚ ਸ਼ਾਮਲ ਹੋਊਗਾ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਸ ਸਮਾਗਮ ਦਾ ਹਿੱਸਾ ਬਣਿਆ। ਜਦੋਂ ਅਰਵਿੰਦ ਕੇਜਰੀਵਾਲ ਜੀ, ਜਿਹੜੇ ਕਿ ਰਾਜਨੀਤੀ ਦੇ ਵਿੱਚ ਇਸ ਵਕਤ ਇੱਕ ਕ੍ਰਾਂਤੀ ਦੇ ਰੂਪ ਦੇ ਵਿੱਚ ਦੇਖੇ ਜਾਂਦੇ ਨੇ ਦੇਸ਼ ਦੇ ਵਿੱਚ, ਕਿ ਜੋ ਨਵਾਂ ਕਰਨਾ ਹੈ, ਬਹੁਤ ਸਾਰੀਆਂ ਪਾਰਟੀਆਂ ਨੇ ਇਹਨਾਂ ਕਰਕੇ ਏਜੰਡੇ ਬਦਲਤੇ, ਆਪਣੇ ਮੈਨੀਫੈਸਟੋ ਬਦਲਤੇ, ਉਹ ਹਸਪਤਾਲਾਂ ਦੀ ਤੇ ਸਕੂਲਾਂ ਦੀ ਗੱਲ ਕਰਨ ਲੱਗ ਗਏ, ਪਹਿਲਾਂ ਨਹੀਂ ਕਰਦੇ ਸੀ। ਇੱਥੋਂ ਤੱਕ ਕਿ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀ ਸਾਡੀਆਂ ਗਰੰਟੀਆਂ ਨੇ। ਪਹਿਲਾਂ ਉਹਨਾਂ ਦਾ ਸੰਕਲਪ ਪੱਤਰ ਹੁੰਦਾ ਸੀ, ਘੋਸ਼ਣਾ ਪੱਤਰ ਹੁੰਦਾ ਸੀ, ਹੁਣ ਉਹ ਵੀ ਕਹਿਣ ਲੱਗ ਗਏ ਮੋਦੀ ਕੀ ਗਾਰੰਟੀ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਸਾਡੇ ਤੋਂ ਸਿੱਖ ਲਓ, ਪਰ ਸਿੱਖ ਤਾਂ ਲਓ ਕੋਈ ਚੱਜ ਦੀ ਗੱਲ, ਕੋਈ ਕੰਮ ਤਾਂ ਕਰ ਦਿਓ। ਜਦੋਂ ਵੱਜਣ ਲੱਗ ਗਈਆਂ ਖਤਰੇ ਦੀਆਂ ਘੰਟੀਆਂ, ਉਦੋਂ ਮੋਦੀ ਨੂੰ ਯਾਦ ਆ ਗਈਆਂ ਕੇਜਰੀਵਾਲ ਦੀਆਂ ਗਾਰੰਟੀਆਂ। ਸੋ ਇਸ ਕਰਕੇ ਭਾਵੇਂ ਸਾਡੇ ਤੋਂ ਹੀ ਸਿੱਖ ਲੈਣ, ਪਰ ਕੋਈ ਚੱਜ ਦਾ ਕੰਮ ਤਾਂ ਕਰ ਲੈਣ, ਦੇਸ਼ ਦਾ ਫਾਇਦਾ ਹੋਵੇ। ਸੋ ਮੈਂ ਹੁਣ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਜੀ ਨੂੰ ਕਿ ਉਹ ਵੀ ਆਪਣਾ ਦਿੱਲੀ ਦਾ ਐਕਸਪੀਰੀਅੰਸ, ਖਾਸ ਤੌਰ ਤੇ ਮੁਹੱਲਾ ਕਲੀਨਿਕਾਂ ਨਾਲ ਰਿਲੇਟਡ ਜਾਂ ਐਜੂਕੇਸ਼ਨ ਨਾਲ ਰਿਲੇਟਡ ਜਾਂ ਬਿਜਲੀ ਨਾਲ ਰਿਲੇਟਡ, ਇਨਵੈਸਟਮੈਂਟ ਨਾਲ ਰਿਲੇਟਡ।